ਸਤਿ ਸ਼੍ਰੀ ਅਕਾਲ ਜੀ। 7 seas Australia ਦੇਖ ਰਹੇ ਸਾਰੀ ਸੰਗਤਾਂ ਨੂੰ ਸਾਡੇ ਵੱਲੋਂ, ਯਾਨੀ ਕਿ Glenwood Athletics and Sports Club ਵੱਲੋਂ ਬਹੁਤ-ਬਹੁਤ ਸ਼ੁਕਰੀਆ ਕਵਰੇਜ ਕਰਨ ਦੇ ਲਈ ਸਿਡਨੀ ਦੇ ਵਿੱਚ ਜਿਹੜਾ ਕਿ ਐਥਲੈਟਿਕਸ ਇਵੈਂਟ ਹੋ ਰਿਹਾ ਆ 8 ਤਰੀਕ ਨੂੰ ਅੱਜ। ਤੇ ਸਾਰੇ ਹੀ ਇਹਦੇ ਵਿੱਚ ਸਟੇਟਾਂ ਤੋਂ ਪਾਰਟੀਸਪੈਂਟ ਪਹੁੰਚੇ ਆ, ਨੈਸ਼ਨਲ, ਇੰਟਰਨੈਸ਼ਨਲ ਸਾਡੇ ਕੋਲ ਪਾਰਟੀਸਪੈਂਟ ਪਹੁੰਚੇ ਆ। ਮੁੱਖ ਮਹਿਮਾਨ ਸਾਡੇ ਕੋਲ ਆਏ ਹੋਏ ਨੇ, ਮਹਿੰਦਰ ਸਿੰਘ ਢਿੱਲੋਂ ਕੋਚ ਸਾਹਿਬ ਪਹੁੰਚੇ ਹੋਏ ਨੇ। ਸੋ ਫਾਸਟੈਸਟ ਜਿਹੜੇ ਹੈਗੇ ਸਪ੍ਰਿੰਟਰ ਐਟ the moment Gurinder Veer Singh India ਤੋਂ, ਉਹ ਪਹੁੰਚੇ ਹੋਏ ਨੇ, ਹੈਪੀ ਕੋਚ ਸਰ ਪਹੁੰਚੇ ਹੋਏ ਨੇ। ਸੋ ਬਾਕੀ ਤੁਸੀਂ ਦੇਖ ਸਕਦੇ ਆ ਕਿ ਸਵੇਰੇ ਹੀ ਜਿਵੇਂ ਕਿ ਟਾਈਮ ਦੇ ਪੂਰੇ ਪਾਬੰਦ ਨੇ, ਰੌਣਕਾਂ ਲੱਗੀਆਂ ਹੋਈਆਂ ਆ, ਬਿਬ ਕਲੈਕਸ਼ਨ ਹੋ ਰਹੀ ਆ ਜੀ। ਸੋ ਇਸ ਕਰਕੇ ਪੂਰੀ ਰੌਣਕ ਮੇਲਾ ਲੱਗਿਆ ਆ ਤੇ ਬਸ ਜੀ ਉਮੀਦ ਕਰਦੇ ਆ ਬਹੁਤ ਵਧੀਆ ਹੋ ਨਿਬੜੇਗਾ ਅੱਜ ਦਾ ਇਵੈਂਟ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ। ਤੇ ਬਾਕੀ ਸਾਨੂੰ ਪੂਰਾ ਸਹਿਯੋਗ ਹੈਗਾ ਜੀ ਟਰਬਨਸ ਫਾਰ ਆਸਟ੍ਰੇਲੀਆ, ਸਿਡਨੀ ਕਬੱਡੀ ਕਲੱਬ ਸਾਡੇ ਬਿਗ ਸਪੋਰਟਰਸ ਐਂਡ ਹੋਰ ਸਾਰੇ ਸਪੋਰਟਰਸ ਜਿਨ੍ਹਾਂ ਨੇ ਵੱਧ ਚੜ੍ਹ ਕੇ ਸਾਨੂੰ ਆਪਣੀ ਸਪੋਰਟ ਦਿੱਤੀ ਆ ਤੇ ਜਿਨ੍ਹਾਂ ਨੇ ਪਾਰਟੀਸਪੈਂਟਸ, ਉਹਨਾਂ ਦਾ ਪਾਰਟੀਸਪੈਂਟਸ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ, ਕਿਉਂਕਿ ਸਾਡੇ ਕੋਲ ਆਲਰੇਡੀ 350 ਤੱਕ ਦੀਆਂ ਜਿਹੜੀਆਂ ਰਜਿਸਟ੍ਰੇਸ਼ਨਸ ਹੋ ਚੁੱਕੀਆਂ ਆ ਤੇ ਇਹ ਪਹਿਲੀ ਵਾਰੀ ਜਿਹੜਾ ਅਸੀਂ ਇੰਨਾ ਵੱਡਾ ਕਾਰਜ ਕਰ ਰਹੇ ਹਾਂ ਤੇ ਉਹਦੇ ਵਿੱਚ ਜਿਹੜਾ ਸਾਨੂੰ ਇੰਨਾ ਭਰਵਾਂ ਹੁੰਗਾਰਾ ਮਿਲਿਆ ਹੈ ਤੁਹਾਡੇ ਸਾਰਿਆਂ ਵੱਲੋਂ, ਬਹੁਤ ਬਹੁਤ ਧੰਨਵਾਦ। ਤੇ ਉਮੀਦ ਕਰਦੇ ਹਾਂ ਅਸੀਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰਾਂਗੇ ਤੇ ਅੱਗੇ ਤੋਂ ਇਸ ਇਵੈਂਟ ਨੂੰ ਹੋਰ ਵੀ ਵੱਧ ਚੜ੍ਹ ਕੇ ਅਸੀਂ ਜੇ ਕੋਈ ਕਮੀਆਂ ਪੇਸ਼ੀਆਂ ਰਹਿ ਗਈਆਂ ਹੋਣਗੇ, ਉਹ ਪੂਰੀਆਂ ਕਰਾਂਗੇ। ਧੰਨਵਾਦ ਜੀ।
ਹਾਂਜੀ, ਮੈਂ ਸਰਬਜੀਤ ਸਿੰਘ ਹੈਪੀ, ਐਥਲੈਟਿਕ ਕੋਚ ਜਲੰਧਰ ਤੋਂ, ਇੰਟਰਨੈਸ਼ਨਲ ਐਥਲੈਟਿਕ ਕੋਚ, ਤੇ ਮੈਂ ਲਗਭਗ 30 ਤੋਂ ਉੱਤੇ ਇੰਟਰਨੈਸ਼ਨਲ ਐਥਲੀਟਸ ਨੂੰ ਤਿਆਰ ਕਰ ਚੁੱਕਾ ਹਾਂ। ਤੇ ਮੈਂ ਗੁਰਸ਼ੇਰ ਹੁਣਾਂ ਦੇ ਵਿਸ਼ੇਸ਼ ਸੱਦੇ ਤੇ ਸਿਡਨੀ ਵਿਖੇ ਅੱਜ ਜੋ ਸਿਡਨੀ ਵਿਖੇ ਕੰਪੀਟੀਸ਼ਨ ਹੋ ਰਿਹਾ ਐਥਲੈਟਿਕ ਮੀਟ ਤੇ ਕਲਚਰਲ ਪ੍ਰੋਗਰਾਮ, ਉੱਥੇ ਆਏ ਹੋਏ ਹਾਂ ਤੇ ਬੜੀ ਖੁਸ਼ੀ ਮਿਲੀ ਹੈ ਕਿ ਇਦਾਂ ਲੱਗ ਹੀ ਨਹੀਂ ਰਿਹਾ ਕਿ ਅਸੀਂ ਸਿਡਨੀ ਦੇ ਵਿੱਚ ਆਏ ਹੋਏ ਹਾਂ। ਇਹਨਾਂ ਨੇ ਸਿਡਨੀ ਦੇ ਵਿੱਚ ਹੀ ਇੱਕ ਨਵਾਂ ਪੰਜਾਬ ਵਸਾਇਆ ਹੋਇਆ ਤੇ ਹੈਲਥ ਦੇ ਨਾਲ ਬਹੁਤ ਹੀ ਲੋਕ ਰਿਲੇਟਡ ਨੇ। ਬਹੁਤ ਲੋਕ ਆਪਣੀ ਸਿਹਤ ਦਾ ਖਿਆਲ ਰੱਖਦੇ ਹੋਏ ਐਥਲੈਟਿਕ ਦੇ ਵਿੱਚ ਹਿੱਸਾ ਲੈਂਦੇ ਨੇ। ਸਿਹਤ ਦੇ ਨਾਲ ਨਾਲ ਇਹਨਾਂ ਦੇ ਚਿਹਰਿਆਂ ਦੇ ਉੱਤੇ ਜੋ ਖੁਸ਼ੀਆਂ ਦੇਖ ਰਿਹਾ ਹਾਂ, ਉਹ ਵੀ ਬੜੀ ਚੰਗੀ ਤਰ੍ਹਾਂ ਫੀਲ ਕਰ ਰਿਹਾ ਮੈਂ। ਤੇ ਜਿੱਦਾਂ ਕਿ ਪਾਤਰ ਸਾਹਿਬ ਨੇ ਕਿਹਾ ਹੈ ਕਿ ਇਹ ਤਾਂ ਇੱਥੇ ਵਗਦੀਆਂ ਹੀ ਰਹਿਣੀਆਂ ਪੌਣਾਂ ਕੁਪੱਤੀਆਂ, ਤੂੰ ਜਗਾਵੀਂ ਮੋਮਬੱਤੀਆਂ। ਤੇ ਉਸੇ ਤਰ੍ਹਾਂ ਹੀ ਚਾਹੇ ਦੁਨੀਆ ਦੇ ਵਿੱਚ ਕੋਈ ਵੀ ਝਗੜੇ ਚੱਲ ਰਹੇ ਨੇ, ਲੜਾਈਆਂ ਚੱਲ ਰਹੀਆਂ, ਪਰ ਜਿਹੜੇ ਚੰਗੇ ਲੋਕ ਆ, ਉਹ ਕਿਤੇ ਨਾ ਕਿਤੇ ਚਾਨਣ ਕਰ ਰਹੇ ਨੇ। ਤੇ ਉਹਨਾਂ ਦੇ ਵਿੱਚੋਂ ਗੁਰਸ਼ੇਰ ਵੀ ਹੈ ਮੇਰੇ ਨਾਲ, ਗੁਰਿੰਦਰ ਵੀਰ ਜੋ ਕਿ ਭਾਰਤ ਦਾ ਸਭ ਤੋਂ ਤੇਜ਼ ਐਥਲੀਟ ਹੈ, ਉਹ ਵੀ ਆਇਆ ਹੋਇਆ ਹੈ। ਤੇ ਸਾਨੂੰ ਬਹੁਤ ਖੁਸ਼ੀ ਹੋਈ, ਕੁਛ ਨਾ ਕੁਛ ਅਸੀਂ ਇਹਨਾਂ ਕੋਲ ਸਿੱਖ ਕੇ ਵੀ ਜਾਵਾਂਗੇ, ਕਿਉਂਕਿ ਜਦੋਂ ਤੋਂ ਸਵੇਰ ਤੋਂ ਅਸੀਂ ਦੇਖ ਰਹੇ ਹਾਂ ਕਿ ਅਲੱਗ-ਅਲੱਗ ਜੋ ਪੇਰੈਂਟਸ ਆ ਬੱਚਿਆਂ ਦੇ ਜਾਂ ਕੋਈ ਉਹਨਾਂ ਦੇ ਦਾਦੇ ਆ, ਉਹ ਸਾਰੇ ਹੀ ਆਪਣੇ ਬੱਚਿਆਂ ਲਈ, ਆਉਣ ਵਾਲੀ ਪੀੜ੍ਹੀ ਲਈ ਕੁਛ ਨਾ ਕੁਛ ਕਰਨ, ਵਧੀਆ ਕਰ ਰਹੇ ਨੇ। ਤੇ ਸਵੇਰ ਤੋਂ ਹੀ ਚਾਹੇ ਉਹ ਛੋਟੇ ਛੋਟੇ ਕੰਮ ਹੋਣ, ਚਾਹੇ ਉਹ ਚੈਸਟ ਨੰਬਰ ਨੂੰ ਲੈ ਕੇ ਜਾਂ ਉਹ ਚੇਅਰਸ ਨੂੰ ਟਿਕਾਉਣ ਨੂੰ ਲੈ ਕੇ, ਜਾਂ ਮਤਲਬ ਹਰ ਇੱਕ ਕੰਮ ਜੋ ਕਿ ਮੈਨੂੰ ਲੱਗਦਾ ਇੰਡੀਆ ਦੇ ਵਿੱਚ ਅਸੀਂ ਜਦੋਂ ਕਰਦੇ ਹਾਂ ਤੇ ਅਸੀਂ ਲੱਭਦੇ ਹਾਂ ਕਿ ਕੋਈ ਨਾ ਕੋਈ ਇਸ ਕੰਮ ਨੂੰ ਕਰ ਦੇਵੇ ਤੇ ਤਾਂ ਅਸੀਂ ਉਹ ਇਵੈਂਟ ਸਟਾਰਟ ਕਰਦੇ ਹਾਂ। ਤੇ ਅਸੀਂ ਵੀ ਜਲੰਧਰ ਦੇ ਵਿੱਚ ਕਾਫੀ ਕੰਪੀਟੀਸ਼ਨ ਕਰਵਾਉਂਦੇ ਹਾਂ। ਪਿੱਛੇ 23 ਮਾਰਚ ਦਾ ਜਦੋਂ ਦਿਨ ਹੁੰਦਾ ਭਗਤ ਸਿੰਘ ਜੀ ਦੀ ਸ਼ਹੀਦੀ ਦਾ, ਉਹ 'ਤੇ ਵੀ ਅਸੀਂ ਸਟਾਰਟ ਕੀਤਾ ਹੋਇਆ ਹੈ। ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਬੱਚੇ ਵੀ ਖੇਡਾਂ ਦੇ ਵਿੱਚ ਜ਼ਿਆਦਾ ਆਉਣ, ਕਿਉਂਕਿ ਪਿਛਲੇ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਦੀ ਜਿਹੜੀ ਸਪੋਰਟਸ ਆ, ਖੇਡਾਂ ਆ, ਜਦੋਂ ਕਿਸੇ ਟਾਈਮ ਮਿਲਖਾ ਸਿੰਘ ਜੀ ਸੀਗੇ, ਮੱਖਣ ਸਿੰਘ ਜੀ ਸੀਗੇ ਤੇ ਗੁਰਚਰਨ ਰੰਧਾਵਾ ਜੀ ਸੀਗੇ, ਗੁਰਬਚਨ ਰੰਧਾਵਾ ਜੀ, ਤੇ ਇੱਦਾਂ ਦੇ ਐਥਲੀਟਾਂ ਦੀ ਬੜੀ ਘਾਟ ਹੋ ਰਹੀ ਹੈ, ਕਿਉਂਕਿ ਜੇ ਸਾਡੇ ਰੋਲ ਆਫ ਮਾਡਲ ਅੱਗੇ ਆਉਂਦੇ ਰਹਿਣਗੇ ਤਾਂ ਹੀ ਅਸੀਂ ਖੇਡਾਂ ਦੇ ਵਿੱਚ ਜ਼ਿਆਦਾ ਅੱਗੇ ਆ ਸਕਾਂਗੇ। ਤੇ ਹੁਣ ਜਿਵੇਂ ਕਿ ਅਸੀਂ ਦੇਖਿਆ ਕਿ ਪਿੱਛੇ ਓਲੰਪਿਕਸ ਦੇ ਵਿੱਚ ਵੀ ਐਥਲੈਟਿਕਸ ਦੇ ਵਿੱਚ ਖਾਸ ਤੌਰ ਤੇ ਪੰਜਾਬ ਦੇ ਵਿੱਚੋਂ ਦੋ ਹੀ ਆਪਣੇ ਐਥਲੀਟ ਗਏ, ਇੱਕ ਰੋਡ ਰੇਸ ਦੇ ਵਾਕਿੰਗ ਦੇ ਵਿੱਚ ਤੇ ਇੱਕ ਤਜਿੰਦਰ ਸਿੰਘ ਤੂਰ। ਤੇ ਪਹਿਲੇ ਜਿਹੜਾ ਸਮਾਂ ਸੀ, ਉਹਦੇ ਵਿੱਚ ਸਾਡੇ ਕਾਫੀ ਐਥਲੀਟ ਸੀ ਜਿਹੜੇ ਟਰੈਕ ਇਵੈਂਟ ਦੇ ਵਿੱਚ ਵੀ ਜਾਂਦੇ ਸੀ ਜਾਂ ਫੀਲਡ ਇਵੈਂਟ ਦੇ ਵਿੱਚ ਵੀ ਜਾਂਦੇ ਸੀ। ਤੇ ਇਹਦੇ ਲਈ ਸਾਨੂੰ ਮਿਲ ਜੁਲ ਕੇ ਯਤਨ ਕਰਨਾ ਚਾਹੀਦਾ ਹੈ। ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਜਦੋਂ ਮੈਂ ਇੱਥੇ ਗਲੈਨਵੁੱਡ ਕਲੱਬ ਜੋ ਸਿਡਨੀ ਦੇ ਵਿੱਚ ਚੱਲ ਰਿਹਾ ਹੈ, ਉਹਨਾਂ ਨੇ ਐਡਾ ਵਧੀਆ ਉਪਰਾਲਾ ਕੀਤਾ, ਉਹਨਾਂ ਦੇ ਨਾਲ ਸਿਡਨੀ ਕਬੱਡੀ ਕਲੱਬ ਹੈ। ਤੇ ਇੱਦਾਂ ਦੇ ਛੋਟੇ ਛੋਟੇ ਪ੍ਰੋਗਰਾਮ ਸਾਨੂੰ ਕਰਨੇ ਚਾਹੀਦੇ ਆ। ਲੋਕਲ ਲੈਵਲ ਤੇ ਵੀ ਸਾਨੂੰ, ਜਿੱਥੇ ਵੀ ਅਸੀਂ ਬੈਠੇ ਹਾਂ, ਚਾਹੇ ਉਹ ਛੋਟਾ ਏਰੀਆ ਆ, ਚਾਹੇ ਉਹ ਕੋਈ ਸ਼ਹਿਰ ਆ, ਚਾਹੇ ਉਹ ਪਿੰਡ ਆ। ਤੇ ਬਹੁਤ ਹੀ ਖੁਸ਼ੀ ਹੋਈ ਆ ਇੱਥੇ ਆ ਕੇ, ਤੇ ਮੈਂ ਧੰਨਵਾਦ ਕਰਦਾ ਤੇ ਬੈਸਟ ਆਫ ਲੱਕ ਕਰਦਾ ਕਿ ਇਹ ਮੀਟ ਸਾਡੀ ਅੱਜ ਦੀ ਬਹੁਤ ਕਾਮਯਾਬ ਤੇ ਵਧੀਆ ਹੋਵੇ।
ਮੇਰਾ ਨਾਮ ਗੁਰਿੰਦਰਵੀਰ ਸਿੰਘ, ਪੰਜਾਬ ਤੋਂ, 100 ਮੀਟਰ ਇੰਟਰਨੈਸ਼ਨਲ ਐਥਲੀਟ, ਇੰਡੀਆ ਦਾ ਪਹਿਲਾ ਐਥਲੀਟ ਜੋ ਯੂਥ ਏਸ਼ੀਆ ਚੈਂਪੀਅਨਸ਼ਿਪ 'ਚੋਂ ਗੋਲਡ ਮੈਡਲ ਸੀਗਾ। ਤੇ ਮੇਰੇ ਹੋਰ ਵੀ ਕਾਫੀ ਰਿਕਾਰਡ ਨੇ, ਅੰਡਰ 18, ਅੰਡਰ 20 ਤੇ ਸੀਨੀਅਰ ਇੰਟਰ ਸਟੇਟ ਦਾ ਨੈਸ਼ਨਲ ਰਿਕਾਰਡ ਮੇਰਾ ਹੈ ਜੀ। ਤੇ ਮੈਂ ਧੰਨਵਾਦ ਕਰਦਾ ਸਾਰਿਆਂ ਦਾ, ਗਲੈਨਵੁੱਡ ਕਲੱਬ, ਸਪੋਰਟਸ ਕਲੱਬ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਸੱਦਾ ਦਿੱਤਾ ਤੇ ਉਹਨਾਂ ਨੇ ਬਹੁਤ ਮਾਣ ਤਾਣ ਬਖਸ਼ਿਆ। ਤੇ ਬਾਕੀ ਸਾਰੇ ਐਥਲੀਟਾਂ ਨੂੰ ਜੋ ਇੱਥੇ ਖੇਡਣ ਆ ਰਹੇ, ਉਹਨਾਂ ਨੂੰ ਵੀ ਮੇਰੇ ਵੱਲੋਂ ਸ਼ੁਭ ਕਾਮਨਾਵਾਂ ਤੇ ਆਪਣਾ ਆਪਣਾ ਜੀ ਜਾਨ ਨਾਲ ਭੱਜਣ ਤੇ ਆਪਣਾ ਜਿੱਤ ਪ੍ਰਾਪਤ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਲਕ ਵੱਲੋਂ ਬੇਨਤੀ ਲਾਉਣਾ ਔਰ ਮੈਨੂੰ ਖੁਸ਼ੀ ਵੀ ਹੈ ਜੋ ਕਲੱਬ ਹੈ ਇਹ ਉਪਰਾਲਾ ਕਰ ਰਿਹਾ ਸਪੋਰਟਸ ਵਾਸਤੇ। ਮਾਲਕ ਚੜ੍ਹਦੀ ਕਲਾ ਰੱਖੇ, ਇਹਨਾਂ ਦੀਆਂ ਭਾਵਨਾਵਾਂ ਨੂੰ ਸਿਰੇ ਲਾਵੇ, ਜੋ ਇਹ ਬੱਚਿਆਂ ਨੂੰ ਇਹ ਸਾਰੇ ਇਸ ਸਮੇਂ ਦੇ ਵਿੱਚ ਜੋ ਨਸ਼ੇ 'ਚ ਗ੍ਰਸਤ ਹੈ ਸਾਰੀ ਦੁਨੀਆ, ਲਗਭਗ ਵਰਲਡ ਦੇ ਵਿੱਚ, ਤੇ ਇਹੀ ਇੱਕ ਹੈ ਜਾਂ ਨਾਮ ਤੇ ਜਾਂ ਸਪੋਰਟਸ, ਜੋ ਵਾਹਿਗੁਰੂ ਦਾ ਸਿਮਰਨ ਕਰਨ ਵਾਲੇ ਜਾਂ ਸਪੋਰਟਸ ਹੈ ਇੱਕ ਜਿਹੜੀ ਇਹਨਾਂ ਦੁਨਿਆਵੀ ਚੀਜ਼ਾਂ ਤੋਂ, ਜਿਹੜੀ ਦ੍ਰਿਸ਼ਟਮਾਨ ਚੀਜ਼ਾਂ ਉਹਨਾਂ ਤੋਂ ਦੂਰ ਰੱਖਦੀ ਹੈ। ਤੇ ਮੈਂ ਆਪਣੀ ਮਾਲਕ ਵੱਲੋਂ ਬੇਨਤੀ ਮੇਰੀ ਕਿ ਚੜ੍ਹਦੀ ਕਲਾ 'ਚ ਰੱਖੇ ਔਰ ਵਧੀਆ ਇਹ ਮੀਟ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
On behalf of all the athletes, promise that we will participate in the first multicultural and international athletics meet with true spirit. We will respect and abide by the rules that keep the game going in the true spirit of sportsmanship for the sake of fair play and the game's glory. We will do our best to achieve the best results in sports for the honor of our sports. Thank you. Waheguru ji ਕਾ ਖਾਲਸਾ, ਵਾਹਿਗੁਰੂ।
We would like to acknowledge that we are here today on the land of the Darug people. The Darug people are the traditional owners of this land. The City of Blacktown Council also acknowledges the present Aboriginal and Torres Strait Islander people who are now reside within this area.
ਮੈਂ ਗੁਰਨੀਤ ਕੌਰ ਸਾਰੇ ਖਿਡਾਰੀਆਂ ਦੇ ਨਾਮ ਤੇ ਵਾਅਦਾ ਕਰਦੀ ਹਾਂ ਕਿ ਅਸੀਂ ਪਹਿਲੀ ਬਹੁ ਸੱਭਿਆਚਾਰਕ ਅਤੇ ਅੰਤਰਰਾਸ਼ਟਰੀ ਐਥਲੈਟਿਕਸ ਮੀਟ ਵਿੱਚ ਸੱਚੀ ਭਾਵਨਾ ਨਾਲ ਹਿੱਸਾ ਲਵਾਂਗੇ। ਅਸੀਂ ਨਿਰਪੱਖ ਹੋ ਕੇ ਖੇਡਾਂ ਅਤੇ ਖਿਡਾਰੀਆਂ ਦੇ ਸ਼ਾਨ ਲਈ ਖੇਡਾਂ ਦੀ ਸੱਚੀ ਭਾਵਨਾ ਵਿੱਚ ਖੇਡਾਂ ਨੂੰ ਜਾਰੀ ਰੱਖਣ ਵਾਲੇ ਨਿਯਮਾਂ ਦਾ ਆਦਰ ਕਰਾਂਗੇ ਅਤੇ ਉਹਨਾਂ ਦੀ ਪਾਲਣਾ ਕਰਦੇ ਰਹਾਂਗੇ। ਅਸੀਂ ਆਪਣੀਆਂ ਖੇਡਾਂ ਦੇ ਸਨਮਾਨ ਲਈ ਖੇਡਾਂ ਵਿੱਚ ਸਭ ਤੋਂ ਵਧੀਆ ਨਤੀਜੇ ਹਾਸਲ ਕਰਨ ਲਈ ਆਪਣੀ ਪੂਰੀ ਕੋਸ਼ਿਸ਼ ਕਰਾਂਗੇ।
To all the parents that are here in the crowd cheering on the athletes, and all the athletes. I could imagine the thrill that you had walking around that 200 metres in that opening march and the opening ceremony there. Imagine how the Olympians feel when they go out and march at the Olympic Games. But here at Blacktown International Sports Park, Just to let you know, because many of the youngsters weren't born back in the year 2000, but this was the actual Olympic training field as the athletes got ready to go to Homebush to compete at the Olympic Games. The track that you're about to run on, it's actually referred to as a Mondo track, and it's the only one of its kind in New South Wales, and it's Olympic quality. So the efforts that you do today are actually Olympic, budding Olympians out here, and hopefully we'll see you celebrating and running out for Australia one day. So good luck today, enjoy the day, and wish every competitor every success. Thank you.
Waheguru ji ਕੀ ਫਤਿਹ। ਅੱਜ ਕੋਈ ਸ਼ਬਦ ਨਹੀਂ ਮਿਲ ਰਹੇ ਵਧਾਈ ਦੇਣ ਲਈ ਕਿ ਸਾਡੇ ਸਾਰੇ ਭਾਈਚਾਰੇ ਨੂੰ ਇੱਕ ਮੰਚ ਤੇ ਇਹਨਾਂ ਬੱਚਿਆਂ ਦੇ ਮੂੰਹ ਤੇ ਰੌਣਕ। ਮੈਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਇੱਕ ਇੱਕ ਟੀਮ ਦੇ ਮੈਂਬਰ ਨੂੰ ਵਧਾਈ ਦਿੰਦਾ, ਸਾਡੇ ਗਲੈਨਵੁੱਡ ਐਥਲੈਟਿਕ ਤੇ ਸਪੋਰਟਸ ਕਲੱਬ ਨੇ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ, ਸਾਰੇ ਬੱਚਿਆਂ ਨੂੰ ਇੱਕ ਮੰਚ ਤੇ ਇਕੱਠਾ ਕਰਤਾ। ਰੱਬ ਕਰੇ, ਵਾਹਿਗੁਰੂ ਕਰੇ, ਇਹ ਇਸ ਤਰ੍ਹਾਂ ਹੀ ਚੱਲਦਾ ਰਹੇ, ਹਰ ਸਾਲ ਇਹ ਹੋਰ ਵੱਧ ਚੜ੍ਹ ਕੇ ਤਰੱਕੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਵਾਲਾ ਦਿਨ ਹੈ। ਗਲੈਨਵੁੱਡ ਸਪੋਰਟਸ ਕਲੱਬ ਦੇ ਸਮੂਹ ਪ੍ਰਬੰਧਕਾਂ ਵੱਲੋਂ ਬਹੁਤ ਹੀ ਅੱਵਲੇ ਦਰਜੇ ਦਾ ਉਪਰਾਲਾ ਕੀਤਾ ਗਿਆ ਹੈ ਔਰ ਭਾਈਚਾਰੇ ਨੂੰ ਨਾਲ ਲੈ ਕੇ ਬੱਚਿਆਂ ਵਾਸਤੇ ਇਹ ਜੋ ਮਲਟੀਕਲਚਰਲ ਸਪੋਰਟਸ ਇਵੈਂਟ ਕਰਵਾਇਆ ਜਾ ਰਿਹਾ ਹੈ, ਚੰਗੀਆਂ ਸ਼ੁਰੂਆਤਾਂ ਨੇ। ਅਕਾਲ ਪੁਰਖ ਚੜ੍ਹਦੀ ਕਲਾ ਬਖਸ਼ੇ, ਤੁਹਾਡੇ ਸਹਿਯੋਗ ਨਾਲ ਇਹ ਉੱਦਮ ਹਰ ਸਾਲ ਚੱਲਦੇ ਰਹਿਣਗੇ ਔਰ ਸਾਡਾ ਜਿਹੜਾ ਸਾਥ ਹੈ, ਸਹਿਯੋਗ ਹੈ, ਉਹ ਤੁਹਾਡੇ ਨਾਲ ਹੈ, ਭਾਈਚਾਰੇ ਦਾ ਸਹਿਯੋਗ ਤੁਹਾਡੇ ਨਾਲ ਹੈ। ਔਰ ਇਸ ਤੋਂ ਇਲਾਵਾ ਇਹਨਾਂ ਖਾਸ ਕਰਕੇ ਪਲੇਠੇ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਵਾਸਤੇ ਸਾਡੇ ਆਪਣੇ ਬੱਚੇ, ਬੱਚੀਆਂ, ਧੀਆਂ, ਭੈਣਾਂ ਆਈਆਂ ਹੀ ਨੇ। ਇਸ ਤੋਂ ਇਲਾਵਾ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਐਥਲੀਟ, ਕੋਚ ਸਾਹਿਬਾਨ ਜੋ ਆਏ ਨੇ, ਉਹਨਾਂ ਨੂੰ ਵੀ ਜੀਓ ਆਇਆਂ ਹੈ। ਤੁਹਾਨੂੰ ਸਾਰਿਆਂ ਨੂੰ ਅਕਾਲ ਪੁਰਖ ਚੜ੍ਹਦੀ ਕਲਾ ਬਖਸ਼ੇ। ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਤੁਹਾਡੇ ਪਾਸੋਂ ਇੱਥੇ ਆਇਆਂ ਤੋਂ। ਸੋ ਮੈਂ ਉਮੀਦ ਕਰਦਾ ਹਾਂ, ਆਸ ਕਰਦਾ ਹਾਂ, ਅਰਦਾਸ ਕਰਦਾ ਹਾਂ ਕਿ ਆਪਾਂ ਇਸੇ ਤਰ੍ਹਾਂ ਇਸ ਚੀਜ਼ ਨੂੰ ਅੱਗੇ ਤੋਰਦੇ ਹੋਏ 37ਵੀਆਂ ਸਾਲਾਨਾ ਸਿੱਖ ਖੇਡਾਂ ਅਗਲੇ ਸਾਲ 2025, 18, 19 ਅਤੇ 20 ਅਪ੍ਰੈਲ ਨੂੰ ਸਿਡਨੀ ਵਿਖੇ ਕ੍ਰੈਸਟ ਸਪੋਰਟਸ ਕੰਪਲੈਕਸ ਜੋ ਬੈਸ ਹਿੱਲ ਵਿਖੇ ਹੈ, ਉੱਥੇ ਹੋਣ ਜਾ ਰਹੀਆਂ ਨੇ। ਭਾਈਚਾਰੇ ਨੂੰ ਖੁੱਲ੍ਹਾ ਸੱਦਾ ਹੀ ਨਹੀਂ ਹੈ, ਸੱਦੇ ਦੇ ਨਾਲ ਤਾਕੀਦ ਵੀ ਹੈ ਕਿ ਆਪਾਂ ਸਾਰਿਆਂ ਨੇ ਉੱਥੇ ਮੋਢੇ ਨਾਲ ਮੋਢਾ ਜੋੜ ਕੇ ਸ਼ਾਮਲ ਵੀ ਹੋਣਾ ਹੈ, ਭਾਗ ਵੀ ਲੈਣਾ ਹੈ ਤੇ ਆਈ ਹੋਈ ਆਸਟ੍ਰੇਲੀਆ ਦੁਨੀਆ ਭਰ ਤੋਂ ਸੰਗਤ ਦੀ ਸੇਵਾ ਵੀ ਕਰਨੀ ਹੈ। ਉਹਨਾਂ ਖੇਡਾਂ ਵਿੱਚ ਆਮ ਤੌਰ ਤੇ 5000 ਦੇ ਕਰੀਬ ਐਥਲੀਟ, ਖਿਡਾਰਨਾਂ ਖਿਡਾਰੀ ਭਾਗ ਲੈਂਦੇ ਨੇ। ਆਪਾਂ ਉਹਨਾਂ ਨੂੰ ਗਰਾਊਂਡਾਂ ਵੀ ਦੇਣੀਆਂ ਤੇ ਨਾਲ ਦੀ ਨਾਲ 3 ਦਿਨ ਲੰਗਰ ਵੀ ਛਕਾਉਣਾ, ਉਹਨਾਂ ਨੂੰ ਛੱਡਣਾ ਵੀ, ਚੱਕਣਾ ਵੀ, ਉਹ ਸਾਰੀਆਂ ਆਪਣੀਆਂ ਜ਼ਿੰਮੇਵਾਰੀਆਂ ਨੇ। ਤਕੜੇ ਹੋ ਜਾਓ, ਤਿਆਰ ਹੋ ਜਾਓ। Now I would like to request our honorable Member Parliament in our state, respected Stephen Bagley, who has mentioned that this track is a wonderful track. Indeed, it is very good track. It's fantastic track. And while you was mayor of Blacktown Council, you guys have done a great job in this space. But now I would like to request this, that because community is getting together and putting this show for the community, by the community, so any fee the council or the organizer would have charged for this event, I will request you to get it waived some in one way or other, please. That's our request. And also, we will be coming back again to the same track here. These events belongs to community, belongs to society, and these venues, sports venue belongs to community and society, and we really appreciate your efforts, what you have done so far, and we are looking forward to support you more everywhere you go. But we also request that we should encourage more event in this sort of events here, and we assure you that we will come back because we are a big part of a local annual marathon event which start from this place and go all the way on M7. And our club alone, we were 70 of us here last year, and we come with Glenwood Sports Club, I believe we will be more than 100 athletes just in that event alone. So we want to promote local sports in the local events, local grounds. You support us, we want to support the community. With those lines, I would like to move on to the next spectators and speakers. So all day, all we are asking from you guys is cooperation and fun. We're going to have a lot of fun, and you cooperate us, we will make sure you have a lot of fun and enjoy the day. Thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।